ਸੋ 24 ਦੀ ਜੰਗ ਜਾਰੀ ਹੈ, ਅੰਮ੍ਰਿਤਸਰ ਤੋਂ ਕੌਣ ਕਿਸ ਤੇ ਭਾਰੀ ਹੈ? ਫਿਲਹਾਲ ਗਰਮੀ ਸਿਖਰਾਂ ਤੇ ਹੈ ਤੇ 12 ਦਿਨ ਚੋਣਾਂ ਨੂੰ ਹੈ। ਜਿੱਥੇ ਰਾਜਨੀਤਿਕ ਪਾਰਾ ਹਾਈ, ਉੱਥੇ ਕੌਮੀ ਜਨਰਲ ਸਕੱਤਰ ਭਾਜਪਾ ਦੇ ਤਰੁਣ ਚੁੱਘ ਜੀ ਜਿਹੜੇ ਅੰਮ੍ਰਿਤਸਰ ਪਹੁੰਚੇ ਆ। ਸੋ ਦੋ ਪਹਿਲੂਆਂ ਤੇ ਗੱਲ ਕਰਾਂਗੇ। ਸਭ ਪਿਛਲੇ ਪਹਿਲੂ ਰਾਜਨੀਤਿਕ ਸਫ਼ਰ ਚੋਣਾਂ ਦਾ, ਲੇਕਿਨ ਇਹ ਪਹਿਲੂ ਅਲੱਗ, ਧਾਰਮਿਕ ਤੌਰ ਤੇ ਰਾਮ ਨਾਮ ਦਾ ਪ੍ਰਸ਼ਾਦ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਐਸੇ ਤੇ ਮੈਂ ਅਯੋਧਿਆ ਤੋਂ ਆਇਆ ਤੇ ਅਯੋਧਿਆ ਤੋਂ ਆਪਣੇ ਜਿਹੜੇ ਪਰਿਵਾਰ ਨੇ ਉਹਨਾਂ ਵਾਸਤੇ ਪ੍ਰਸਾਦ ਲੈ ਕੇ ਆਇਆ। ਪਾਰਾ ਜ਼ਰੂਰ ਗਰਮ ਹੈ, ਲੇਕਿਨ ਲੋਕ ਸਮਝ ਰਹੇ ਹੈ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਔਰ ਕਾਂਗਰਸ ਨੇ ਪੰਜਾਬ ਨੂੰ ਡੈਫਿਸਿਟ ਤੇ ਪਹੁੰਚਾ ਦਿੱਤਾ। ਅੱਜ ਪੰਜਾਬ ਕੇਵਲ ਡੈਫਿਸਿਟ ਤੇ ਇਕਨੋਮਿਕਲੀ ਨਹੀਂ, ਇਕਨੋਮਿਕਲੀ ਨਹੀਂ, ਸੋਸ਼ਲੀ ਡੈਫਿਸਿਟ ਤੇ ਚਲਾ ਗਿਆ। ਅੱਜ ਪੰਜਾਬ ਦੇ ਅੰਦਰ ਪਲਾਇਨ ਹੋ ਰਿਹਾ। ਤੁਸੀਂ ਕਿਸੇ ਘਰ ਜਾਓ, ਮੁੰਡੇ ਬੱਚੇ ਇੱਥੇ ਘਰਾਂ 'ਚ ਹੀ ਨਹੀਂ ਹੈਗੇ, ਸਾਰੇ ਵਿਦੇਸ਼ਾਂ 'ਚ ਜਾ ਰਹੇ, ਬ੍ਰੇਨ ਡਰੇਨ ਹੋ ਰਿਹਾ। ਕਾਰਨ ਹੈ ਕਿ ਪੰਜਾਬ ਦੀ ਇੰਡਸਟਰੀ ਫੇਲ ਕਰਤੀ, ਪੰਜਾਬ ਦਾ ਕਾਮਰਸ ਫੇਲ ਕਰ ਦਿੱਤਾ, ਪੰਜਾਬ ਦਾ ਸਰਵਿਸ ਸੈਕਟਰ ਫੇਲ ਕਰ ਦਿੱਤਾ। ਪੰਜਾਬ ਦੇ ਅੰਦਰ ਜਿਹੜੀ ਸਰਕਾਰ ਦੀ ਡਿਊਟੀ ਸੀ, ਸਰਕਾਰ ਉਹ ਪੂਰਾ ਨਹੀਂ ਕਰ ਪਾਈ। ਦੁਰਭਾਗਯ ਹੈ ਕਿ ਭਗਵੰਤ ਮਾਨ ਸਾਹਿਬ ਆਪਣੇ ਹੀ ਕੰਮਾਂ 'ਚ ਵਿਅਸਤ ਨੇ, ਉਹਨਾਂ ਨੂੰ ਪੰਜਾਬ ਦੀ ਚਿੰਤਾ ਨਹੀਂ, ਸੈਰ ਸਪੇਟੇ ਦੀ ਚਿੰਤਾ। ਅੱਜ ਪੰਜਾਬ ਜਿਸ ਡੈਫਿਸਿਟ 'ਚ ਪਹੁੰਚਿਆ, ਉਹਨੂੰ ਕੇਵਲ ਨਰਿੰਦਰ ਮੋਦੀ ਜੀ ਇਸ ਡੈਫਿਸਿਟ ਤੋਂ ਕੱਢ ਸਕਦੇ ਔਰ ਪੰਜਾਬ ਦੀ ਜਨਤਾ ਜਾਣਦੀ ਹੈ ਕਿ ਮੋਦੀ ਹੈ ਤਾਂ ਮੁਮਕਿਨ ਹੈ, ਨਹੀਂ ਤਾਂ ਇਸ ਦੌਰ ਚੋਂ ਪੰਜਾਬ ਨੂੰ ਕੱਢਿਆ ਨਹੀਂ ਜਾ
ਚੁੱਘ ਸਾਹਿਬ, ਕੇਜਰੀਵਾਲ ਜਦੋਂ ਅੰਮ੍ਰਿਤਸਰ ਵਿੱਚ ਰੋਡ ਸ਼ੋਅ ਕਰਦੇ ਆ, ਕਹਿੰਦੇ ਆ ਕਿ ਮੈਂ ਜਦੋਂ ਜੇਲ੍ਹ ਤੇ ਵੀ ਸੀਗਾ, ਬਾਰ-ਬਾਰ ਇਹੀ ਪੁੱਛਦਾ ਸੀ ਵੀ ਅੰਮ੍ਰਿਤਸਰ ਦੇ ਲੋਕ, ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇ ਆ ਤੇ ਦਿੱਲੀ ਦੇ ਲੋਕ ਕਿਸ ਤਰ੍ਹਾਂ, ਮੈਨੂੰ ਚਿੰਤਾ ਸਤਾਉਂਦੀ ਸੀ ਜੇਲ੍ਹ 'ਚ ਰਹਿ ਕੇ ਵੀ।
ਮੈਂ ਚਿੰਤਾ ਇਸ ਗੱਲ ਦੀ ਸਤਾਉਂਦੀ ਸੀ ਕਿ ਉਹ ਮੋਬਾਈਲ ਕਿੱਥੇ ਰੱਖੇ ਆ, ਉਹ ਸਮਝ ਨਹੀਂ ਆ ਰਿਹਾ। ਸ਼ਰਾਬ ਘੁਟਾਲੇ 'ਚ ਕਿੰਗ ਪਿਨ ਹੈ ਔਰ ਇਹ ਮੈਂ ਨਹੀਂ ਕਹਿ ਰਿਹਾ, ਦੇਸ਼ ਦਾ ਨਿਆਇਆਲੇ ਕਹਿ ਰਿਹਾ। ਪਰ ਉਹ ਆਉਂ ਆਪਣੇ ਆਪ ਨੂੰ ਬਿਹੇਵ ਕਰ ਰਹੇ ਜਿਸ ਤਰ੍ਹਾਂ ਫਰੀਡਮ ਮੂਵਮੈਂਟ ਦੇ ਖਿਲਾੜੀ ਹੋਣ, ਸੁਤੰਤਰਤਾ ਸੈਨਾਨੀ ਹੋਣ ਫਰੀਡਮ ਮੂਵਮੈਂਟ ਦੇ। ਕੋਈ ਬਹੁਤ ਵੱਡਾ ਖਿਲਾੜੀ ਜਿਸ ਤਰ੍ਹਾਂ ਆਂਦਾ ਹੈ, ਉਹ ਆਪਣੇ ਆਪ ਨੂੰ ਇਸ ਤਰ੍ਹਾਂ ਬਿਹੇਵ ਕਰ ਰਹੇ। ਅਲਪ ਜ਼ਮਾਨਤ ਤੇ ਬਾਹਰ ਆਏ ਨੇ, ਕੰਡੀਸ਼ਨਲ ਜ਼ਮਾਨਤ ਤੇ ਬਾਹਰ ਆਏ, ਲੇਕਿਨ ਬਿਹੇਵ ਆਉਂ ਕਰ ਰਹੇ ਜਿਸ ਤਰ੍ਹਾਂ ਫਰੀਡਮ ਫਾਈਟਰ ਨੇ। ਨਿਸ਼ਚਿਤ ਰੂਪ ਚ ਅਰਵਿੰਦ ਕੇਜਰੀਵਾਲ ਹੋਏ ਜਾਂ ਭਗਵੰਤ ਮਾਨ ਹੋਏ, ਇਹਨਾਂ ਦਾ ਅਸਲੀ ਚਿਹਰਾ ਜਨਤਾ ਦੇਖ ਚੁੱਕੀ, ਕਿਸ ਤਰ੍ਹਾਂ ਲੁੱਟ ਰਹੇ ਨੇ, ਕਿਸ ਤਰ੍ਹਾਂ ਸ਼ਰਾਬ ਘੁਟਾਲਾ ਕੀਤਾ, ਕਿ ਪੈਸਾ ਦੇਣ ਵਾਲੇ ਜਿਨ੍ਹਾਂ ਨੇ ਰਿਸ਼ਵਤ ਦਿੱਤੀ ਉਹ ਵੀ ਹੈਗੇ ਨੇ, ਜਿਨ੍ਹਾਂ ਕੋਲ ਰਿਸ਼ਵਤ ਪਹੁੰਚੀ ਉਹ ਵੀ ਹੈਗੇ। ਚੈਟਸ ਨੇ, ਫੂਲ ਪ੍ਰੂਫ ਕੇਸ ਹੈ। ਕੋਰਟ ਕਹਿ ਰਹੀ ਹੈ as a Chief Minister Arvind Kejriwal corrupt ਹੈ ਔਰ as a president Aam Aadmi party we corrupt ਹੈ ਔਰ ਉਹਨਾਂ ਦੀ ਕਰਪਸ਼ਨ ਦਾ ਦਾਇਰਾ ਐਡਾ ਵੱਡਾ ਹੈ ਕਿ ਕਿਸ ਤਰ੍ਹਾਂ ਦਿੱਲੀ ਦੀ ਜਨਤਾ ਦਾ ਜੇਬ ਕੱਟੀ ਗਈ।
ਪਰ ਪੰਜਾਬ ਦੇ ਵਿੱਚ ਕਹਿੰਦੇ 85% ਗਰੰਟੀਆਂ ਪੂਰੀ ਕੀਤੀ, ਉਹਦਾ ਲੋਕ ਸਭਾ ਚੋਣਾਂ ਦੇ ਵਿੱਚ ਫਾਇਦਾ ਮਿਲੇਗਾ, 13-0 ਹੋਏਗਾ।
ਮੈਨੂੰ ਤੁਸੀਂ ਦੱਸੋ, ਕਿਸਾਨ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, 90,000 ਕਰੋੜ ਦਾ ਕਿਸਾਨੀ ਕਰਜ਼ਾ ਕਿੰਨਾ ਮਾਫ ਹੋਇਆ? ਹਰ ਘਰ ਨੌਕਰੀ ਦੀ ਗੱਲ ਕੀਤੀ ਸੀ, ਕਿੱਥੇ ਮਿਲੀ ਹੈ ਨੌਕਰੀ?
ਟੋਟਲ ਫੇਲ ਸਰਕਾਰ ਹੈ। ਲਾਅ ਐਂਡ ਆਰਡਰ ਦੀ ਗੱਲ ਕਰਦੇ ਸੀ, ਅੱਜ ਲਾਅ ਐਂਡ ਆਰਡਰ ਸ਼ੂਨਯ ਲੈਵਲ ਤੇ ਪਹੁੰਚ ਚੁੱਕਾ। ਪੰਜਾਬ ਕਹਾਰ ਰਿਹਾ ਕਿ ਕਿਤੇ ਗਲਤੀ ਹੋ ਗਈ, ਆਮ ਆਦਮੀ ਪਾਰਟੀ ਦੀ ਸਰਕਾਰ ਚੁਣ ਲਈ, ਜਿਹੜੀ ਸਰਕਾਰ ਐਕਸਰੇ ਮਸ਼ੀਨਾਂ ਦੇ ਪੈਸੇ ਆਪਣੇ ਪੋਸਟਰਾਂ ਤੇ ਖਰਚ ਕਰ ਦੇਵੇ, ਜਿਹੜੀ ਸਰਕਾਰ ਮੈਡੀਸਨ ਦਾ ਪੈਸਾ, ਮੈਡੀਕਲ ਅਫੇਅਰਸ ਦਾ ਪੈਸਾ ਆਪਣੀ ਫੋਟੋ ਚਿਪਕਾਉਣ ਤੇ ਅਖਬਾਰਾਂ ਤੇ ਖਰਚ ਕਰਦੀ ਹੋਵੇ, ਜਿਹੜੀ ਕੰਮ ਲੱਖਾਂ ਰੁਪਇਆਂ ਦਾ ਤੇ ਉਹਦੇ ਤੇ ਕਰੋੜਾਂ ਰੁਪਏ ਐਡ ਦਿੰਦੀ ਹੋਵੇ, ਐਸੀ ਐਡਮਿਨਿਸਟ੍ਰੇਸ਼ਨ ਸਰਕਾਰ ਨਹੀਂ ਚਾਹੀਦੀ।
ਪਰ ਇੰਡੀਆ ਗਠਬੰਧਨ ਦੀ ਭਾਜਪਾ ਦੇਸ਼ ਲਈ ਖਤਰਨਾਕ ਹੈ, ਕੇਂਦਰ ਦੇ ਵਿੱਚ ਇੰਡੀਆ ਦੀ ਸਰਕਾਰ ਬਣ ਰਹੀ, ਇੰਡੀਆ ਗਠਬੰਧਨ।
ਦੇਸ਼ ਦੇ ਅੰਦਰ ਲੋਕ ਨਰਿੰਦਰ ਮੋਦੀ ਦੀ ਸਰਕਾਰ ਚਾਹੁੰਦੇ ਔਰ ਪੂਰੇ ਵਾਤਾਵਰਣ ਹੈ, 400 ਪਾਰ ਹੋਏਗਾ।
ਪਰ ਸਿਆਸਤ ਦੀ ਰੋਟੀਆਂ ਦੇ ਵਿਚਕਾਰ ਧਰਮ ਨੂੰ ਲਿਆਇਆ ਜਾ ਰਿਹਾ। ਸੋ ਅਕਾਲੀ ਦਲ ਕਹਿ ਰਿਹਾ ਕਿ ਬੀਜੇਪੀ ਲਗਾਤਾਰ ਧਰਮ ਦੇ ਉੱਤੇ ਰਾਜਨੀਤੀ ਕਰਕੇ ਵੋਟ ਬੈਂਕ ਦੀ ਜਿਹੜੀ ਗੱਲ ਕਰ ਰਹੀ ਹੈ।
ਤੁਸੀਂ ਕਹਿ ਰਹੇ ਹੋ ਕਿ ਫਲਾਣਾ ਵੋਟ ਨਾ ਪਾਓ, ਆਉ ਨਾ ਕਰੋ। ਭਾਰਤੀ ਜਨਤਾ ਪਾਰਟੀ ਤੇ ਸਬਕਾ ਸਾਥ ਸਬਕਾ ਵਿਕਾਸ ਤੇ ਕੰਮ ਕਰ ਰਹੀ। ਔਰ ਸੁਖਬੀਰ ਬਾਦਲ ਅੱਜਕੱਲ੍ਹ ਬਹੁਤ ਵੱਡੇ ਠੇਕੇਦਾਰ ਬਣੇ ਹੋਏ ਨੇ। ਅਸਲ 'ਚ ਸੁਖਬੀਰ ਬਾਦਲ ਕਰਾਰੀ ਹਾਰ ਨੂੰ ਦੇਖਦੇ ਹੋਇਆ, ਸਾਹਮਣੇ ਦੀਵਾਰ ਤੇ ਲਿਖਿਆ ਕਿ ਕਰਾਰੀ ਹਾਰ ਹੋਣ ਵਾਲੀ, ਉਸ ਹਤਾਸ਼ਾ ਔਰ ਨਿਰਾਸ਼ਾ 'ਚ ਇਹੋ ਜਿਹੇ ਬਿਆਨ।
ਪਰ ਜਿਹੜਾ ਭਾਜਪਾ ਨੂੰ ਵੋਟ ਪਾਏਗਾ ਉਹ ਸਿੱਖ ਨਹੀਂ ਹੋਏਗਾ ਕਿ ਸੁਖਬੀਰ ਬਾਦਲ।
ਦੁਰਭਾਗਯਪੂਰਨ ਉਹਨਾਂ ਦਾ ਬਿਆਨ, ਬਹੁਤ ਦੁਰਭਾਗਯਪੂਰਨ।
ਸੋ ਅੰਮ੍ਰਿਤਸਰ ਤੋਂ ਸੀਟ ਤਰਨਜੀਤ ਸਿੰਘ ਸੰਧੂ, ਸੋ 10 ਸਾਲਾਂ ਬਾਅਦ ਫਿਰ ਬੀਜੇਪੀ ਕੋਲ ਆਏਗੀ ਕਿ ਨਹੀਂ?
ਬਿਲਕੁਲ ਥੰਪਿੰਗ ਮੈਜੋਰਟੀ ਨਾਲ ਆਏਗੀ। ਲੋਕ ਚਾਹੁੰਦੇ ਨੇ ਕਿ ਮੋਦੀ ਜੀ ਦੀ ਆਵਾਜ਼ ਉਠਾਉਣ ਵਾਲਾ ਬੰਦਾ, ਮੋਦੀ ਨਾਲ ਆਵਾਜ਼ ਉਠਾਉਣ ਵਾਲਾ ਬੰਦਾ ਅੰਮ੍ਰਿਤਸਰ ਤੋਂ ਜਾਏ ਔਰ ਸਦਨ ਦੇ ਅੰਦਰ ਆਵਾਜ਼
ਸੋ ਅਖੀਰਲਾ ਸਵਾਲ, ਪਰਿਵਾਰ ਦੇ ਵਿੱਚ ਆਏ ਹੋ, ਸੋ ਅੱਜ ਪਿਆਰ ਮਿਲ ਰਿਹਾ ਲੋਕਾਂ ਨਾਲ, ਸੋ ਲੋਕ ਮਿਲ ਰਹੇ ਆ, ਘਰ ਘਰ ਲੈ ਕੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਇਹ ਅੰਮ੍ਰਿਤਸਰ ਤੇ ਆਪਣੇ ਦਿਲ ਨਾਲ ਜੁੜਿਆ ਹੋਇਆ ਮਸਲਾ ਹੈ। ਇੱਥੇ ਸਾਰੇ ਆਪਣੇ ਘਰ ਨੇ, ਇਹਨਾਂ ਘਰਾਂ 'ਚ ਹੀ ਖੇਲੇ ਆ, ਇਹਨਾਂ ਘਰਾਂ 'ਚ ਹੀ ਵੱਡੇ ਹੋਏ ਆ, ਇਹਨਾਂ ਘਰਾਂ 'ਚੋਂ ਹੀ ਖਾਧਾ, ਇੱਥੇ ਹੀ ਬਹੀਦਾ। ਔਰ ਅੱਜ ਵੀ ਮੇਰਾ ਉਹੀ ਰੂਟੀਨ ਹੈ ਕਿ ਉਹਨਾਂ ਘਰਾਂ 'ਚ ਹੀ ਮੈਂ ਘੁੰਮਣਾ, ਉੱਥੇ ਹੀ ਖਾਣਾ, ਰੋਟੀ ਵੀ ਉੱਥੇ, ਪਾਣੀ ਵੀ ਉੱਥੇ ਤੇ ਜੀਣਾ ਵੀ ਉੱਥੇ ਤੇ ਮਰਨਾ
ਚੁੱਘ ਸਾਹਿਬ, ਤੁਸੀਂ ਹਲੇ ਵਰਕਰਾਂ ਨੂੰ ਕਹਿ ਵੀ ਰਹੇ ਸੀ ਕਿ 70 ਦਿਨ ਮੈਂ 70 ਦਿਨ ਤਕਰੀਬਨ 4 ਘੰਟੇ ਲਗਾਤਾਰ ਸੋ ਰਿਹਾ, ਹੁਣੇ ਤੁਸੀਂ ਕਹੋ ਤੇ ਮੈਂ ਹੁਣੇ ਨੀਂਦ ਆ ਜਾਵੇ, ਲੇਕਿਨ ਵਰਕਰਾਂ ਦੇ ਖਾਤਰ ਮੈਦਾਨ 'ਚ।
ਬਿਲਕੁਲ ਮੈਦਾਨ 'ਚ ਹਾਂ। 1 ਜੂਨ ਤੱਕ ਇਹ ਲੜਾਈ ਵਿਕਸਿਤ ਭਾਰਤ ਦੀ ਲੜਾਈ ਹੈ। ਇਹ ਲੜਾਈ ਦੇਸ਼ ਨੂੰ ਅੱਗੇ ਲਿਜਾਣ ਦੀ ਲੜਾਈ ਹੈ। ਇਹ ਲੜਾਈ ਉਹਨਾਂ ਲੋਕਾਂ ਨਾਲ ਹੈ ਜਿਹੜੇ ਦੇਸ਼ ਦੇ ਅੰਦਰ ਲੰਗੜੀ ਸਰਕਾਰ ਲਿਆਉਣਾ ਚਾਹੁੰਦੇ, ਕਮਜ਼ੋਰ ਸਰਕਾਰ ਲਿਆਉਣਾ ਚਾਹੁੰਦੇ, ਔਰ ਉਹ ਕਮਜ਼ੋਰ ਸਰਕਾਰ ਇਸ ਵਿੱਚ ਲਿਆਉਣਾ ਚਾਹੁੰਦੇ ਕਿ ਦੇਸ਼ ਨੂੰ ਨੋਚ ਨੋਚ ਕੇ ਰਾਹੁਲ ਗਾਂਧੀ, ਕੇਜਰੀਵਾਲ, ਅਖਿਲੇਸ਼ ਯਾਦਵ, ਲਾਲੂ ਪ੍ਰਸਾਦ ਯਾਦਵ, ਡੀਐਮਕੇ ਦਾ ਪਰਿਵਾਰ ਲੁੱਟ ਕੇ ਖਾ ਸਕਣ।
ਇਹਨਾਂ ਦਰਿੰਦਿਆਂ ਦੇ ਹੱਥ ਦੇਸ਼ ਨਾ ਆਵੇ, ਦੇਸ਼ 'ਚ ਇੱਕ ਮਜ਼ਬੂਤ ਸਰਕਾਰ ਆਵੇ, ਜਿਹੜੀ ਡਾਇਨਮਿਕ ਸਰਕਾਰ ਹੋਵੇ, ਨਿਰਣੇ ਲੈਣ ਵਾਲੀ ਨਰਿੰਦਰ ਮੋਦੀ ਦੀ ਸਰਕਾਰ ਆਵੇ, ਔਰ ਐਸੇ ਕੰਮ ਕਰਨੇ ਪਏ ਔਰ ਨਿਸ਼ਚਿਤ ਲਕਸ਼ ਪੂਰਾ ਹੋਏਗਾ। 1 ਜੂਨ ਅੰਮ੍ਰਿਤਸਰ ਦੀ ਧਰਤੀ, ਪਵਿੱਤਰ ਧਰਤੀ ਤੋਂ ਵੀ ਆਸ਼ੀਰਵਾਦ ਜਾਏਗਾ ਔਰ ਦਿੱਲੀ ਦੇ ਨਿਸ਼ਚਿਤ, ਨਿਸ਼ਚਿਤ।
ਐਨਡੀਏ 400 ਪਾਰ? ਸੋ ਐਨਡੀਏ ਨਿਸ਼ਚਿਤ ਤੌਰ ਤੇ ਜਿਹੜਾ 400 ਪਾਰ ਹੋਏਗੀ ਔਰ 1 ਜੂਨ ਨੂੰ ਜਿਹੜੀ ਹੈ ਫਿਰ ਭਾਜਪਾ ਜਿਹੜੀ ਹੈ ਉਸ ਬਿਲਕੁਲ ਅੰਮ੍ਰਿਤਸਰ ਦੀ ਗੱਲ ਕਰਨ ਦੇ, ਸੋ 4 ਜੂਨ ਨੂੰ ਜਦੋਂ ਰਿਜ਼ਲਟ ਹੋਏਗਾ, ਸੋ ਭਾਜਪਾ ਦਾ ਇੱਕ ਵਾਰੀ ਫਿਰ ਜਿਹੜਾ ਵਾ ਲੋਕ ਸਭਾ ਦੇ ਵਿੱਚ ਉਮੀਦਵਾਰ ਜਿਹੜਾ ਉਹ ਜਿੱਤ ਕੇ ਜਾਏਗਾ। ਉਸ ਦੇ ਨਾਲ ਨਾਲ ਜਿਹੜੀ ਹੈ ਲੰਗੜੀ ਸਰਕਾਰ ਕਿਹਾ ਵਾ, ਸੋ ਬਿਲਕੁਲ ਕਾਂਗਰਸ ਨੂੰ ਜਿਹੜਾ ਕਿਹਾ ਕਿ ਲੰਗੜੀ ਸਰਕਾਰ ਕਿਹਾ ਵਾ, ਉਸ ਦੇ ਨਾਲ ਕਈ ਮੁੱਦੇ ਹੈਗੇ ਜਿਹੜੇ, ਸੋ ਦੋ ਪਹਿਲੂ ਦਾ ਸਫ਼ਰ ਸੀਗਾ। ਸੋ ਪਹਿਲਾਂ ਸੀਗਾ ਰਾਜਨੀਤਿਕ, ਲੇਕਿਨ ਹੁਣ ਜਿਹੜਾ ਧਾਰਮਿਕ। ਸੋ ਭਗਵਾਨ ਰਾਮ ਦਾ ਆਸ਼ੀਰਵਾਦ ਦੇਣ ਲਈ ਘਰ ਘਰ ਜਿਹੜੇ ਤਰੁਣ ਚੁਗ ਜਿਹੜੇ ਕਿ ਭਾਜਪਾ ਦੇ ਕੌਮੀ ਜਨਰਲ ਸਕੱਤਰ ਪਹੁੰਚੇ ਆ। ਸੋ ਉਹਨਾਂ ਨੇ ਕਿਹਾ ਕਿ ਜਿਹੜਾ ਵਾ ਭਾਜਪਾ ਜਿਹੜੀ ਹੈ ਐਨਡੀਏ ਦੀ 400 ਤੋਂ ਵੱਧ ਜਿਹੜੀ ਸੀਟਾਂ ਆ ਰਹੀ ਹੈ ਔਰ ਇੱਕ ਵਾਰ ਫਿਰ ਜਿਹੜੀ ਆ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਖਰਾ ਉਤਰ ਕੇ ਜਿਹੜੀ ਭਾਜਪਾ ਕੇਂਦਰ ਦੇ ਵਿੱਚ ਸਰਕਾਰ ਬਣਾਏਗੀ। ਸੋ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਜਿਹੜੇ ਸੀ ਕਿ ਤਰਨਜੀਤ ਸਿੰਘ ਸੰਧੂ, ਇਹ ਜਿੱਤ ਕੇ ਲੋਕ ਸਭਾ ਦੇ ਵਿੱਚ 10 ਸਾਲ ਤੋਂ ਬਾਅਦ ਫਿਰ ਜਿਹੜੇ ਆ ਲੋਕ ਸਭਾ ਦੇ ਵਿੱਚ।